ਦੋਸਤੋ, Sangram TV ਦੇ ਵਿਸ਼ੇਸ਼ ਪ੍ਰੋਗਰਾਮ 'ਚ ਅੱਜ ਅਸੀਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਬਾਰੇ ਗੱਲ ਕਰਾਂਗੇ। ਅਸੀਂ ਉਚੇਚੇ ਤੌਰ ਤੇ ਸੱਦਾ ਦਿੱਤਾ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੇ ਕੌਮੀ ਜਨਰਲ ਸਕੱਤਰ ਕਾਮਰੇਡ ਮੰਗਤ ਰਾਮ ਜੀ ਪਾਸਲਾ ਨੂੰ। ਜੀ ਆਇਆਂ ਜੀ।
ਇਲੈਕਸ਼ਨ ਕਮਿਸ਼ਨ ਨੇ ਪੰਜਾਬ ਵਿੱਚ ਸੰਮਤੀ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਐਲਾਨ ਕਰ ਦਿੱਤਾ ਔਰ ਉਹ ਬੜਾ ਤੇਜ਼ੀ ਨਾਲ ਕਰ ਦਿੱਤਾ। 1 ਦਸੰਬਰ ਤੋਂ ਸ਼ੁਰੂ ਹੋ ਜਾਣਾ ਕੰਮ ਤੇ 14 ਤਰੀਕ ਨੂੰ ਵੋਟਾਂ ਪੈ ਜਾਣੀਆਂ।
ਜੀ।
ਇਹ ਤੇਜ਼ੀ ਸੰਭਵ ਆ ਹੁਕਮਰਾਨਾਂ ਨੇ, ਕਿਉਂਕਿ ਉਹਨਾਂ ਕੋਲ ਸਾਧਨ ਆ, ਉਹਨਾਂ ਕੋਲ ਸਰਕਾਰੀ ਮਸ਼ੀਨਰੀ ਆ, ਉਹਨਾਂ ਨੇ ਤੇਜ਼ੀ ਨਾਲ ਇਹਦਾ ਇਸਤੇਮਾਲ ਕਰਕੇ ਚੋਣਾਂ ਜਿੱਤਣ ਦਾ ਮਨ ਬਣਾਇਆ ਹੋਇਆ ਲੱਗਦਾ ਇਹ ਤੋਂ। ਇਹ ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀ ਸਭ ਤੋਂ ਹੇਠਲੇ ਪੱਧਰ ਦੀ ਲੋਕ ਰਾਜੀ ਸੰਸਥਾਵਾਂ ਆ, ਜਿਹੜੀਆਂ ਆਮ ਲੋਕਾਂ ਨਾਲ ਜੁੜੀਆਂ ਹੋਈਆਂ ਆ, ਉਹਨਾਂ ਦੇ ਦੁੱਖਾਂ ਤਕਲੀਫਾਂ ਨੂੰ ਜਾਣਦੀਆਂ ਆ, ਉੱਥੇ ਵਿਕਾਸ ਦੇ ਮੁੱਦਿਆਂ ਨੂੰ ਜਾਣਦੀਆਂ ਆ। ਇਸ ਲਈ ਇਹਨਾਂ ਅਦਾਰਿਆਂ ਵਿੱਚ ਲੋਕ ਪੱਖੀ ਲੋਕਾਂ ਦਾ ਜਾਣਾ, ਇਮਾਨਦਾਰ ਲੋਕਾਂ ਦਾ ਜਾਣਾ ਬਹੁਤ ਜ਼ਰੂਰੀ ਹੈ। ਇਸ ਲਈ ਆਰਐੱਮਪੀਆਈ ਯਤਨ ਕਰੇਗੀ ਆਪਣੀ ਜਿੰਨੀ ਸ਼ਕਤੀ ਉਹਦੇ ਕੋਲ ਹੈ ਉਹਦੇ ਆਧਾਰ ਦੇ ਉੱਤੇ ਚੋਣਾਂ 'ਚ ਜਾਵੇ, ਚੋਣਾਂ ਲੜੇ। ਲੇਕਿਨ ਨਾਲ ਹੀ ਅਸੀਂ ਖੱਬੇ ਪੱਖ ਦੇ ਲੋਕਾਂ ਨੂੰ, ਹੋਰ ਜਿਹੜੇ ਲੋਕਾਂ ਦੀ ਤਰੱਕੀ ਵਾਸਤੇ ਕੰਮ ਕਰਦੇ ਆ, ਲੋਕਾਂ ਦੇ ਨਾਲ ਜੁੜੇ ਹੋਏ ਆ, ਉਹਨਾਂ ਦੇ ਨਾਲ ਵੀ ਕੋਈ ਸਾਂਝਾ ਪਾਉਣ ਦਾ ਯਤਨ ਕਰਾਂਗੇ, ਤਾਂ ਕਿ ਪੰਜਾਬ ਦੇ ਵਿੱਚ ਇੱਕ ਨਰੋਈ ਕਿਸਮ ਦੇ ਲੋਕ ਜਿਹੜੇ ਆ ਇਸ ਥੱਲੇ ਦੇ ਲੋਕ ਰਾਜੀ ਅਦਾਰਿਆਂ ਵਿੱਚ ਪਹੁੰਚ ਜਾਣ। ਅਸੀਂ ਲਾਜ਼ਮੀ ਤੌਰ ਤੇ ਸਾਡੇ ਸਾਥੀ ਜਿੱਤਣ ਤੋਂ ਬਾਅਦ ਪਿੰਡਾਂ ਤੇ ਕਸਬਿਆਂ ਦੀ ਉੱਨਤੀ ਦਾ ਏਜੰਡਾ ਸਾਹਮਣੇ ਰੱਖਣਗੇ। ਉੱਨਤੀ ਵਿੱਚ ਵੀ ਜਿਹੜੇ ਲੋਕੀ ਬਹੁਤ ਹੀ ਪਛੜੇ ਹੋਏ ਆ, ਜਿਨ੍ਹਾਂ ਦੀ ਉੱਨਤੀ ਨੂੰ ਹਮੇਸ਼ਾ ਹੀ ਅੱਖੋਂ ਓਹਲੇ ਕੀਤਾ ਗਿਆ, ਉਹਨਾਂ ਦਾ ਜ਼ਿਆਦਾ ਧਿਆਨ ਰੱਖਿਆ ਜਾਏਗਾ ਤਾਂ ਕਿ ਸੰਤੁਲਿਤ ਵਿਕਾਸ ਕੀਤਾ ਜਾ ਸਕੇ। ਔਰ ਸਾਡੇ ਸਾਥੀ ਇਹ ਅਦਾਰਿਆਂ ਵਿੱਚ ਜਿਹੜੇ ਲੋਕਾਂ ਦੇ ਨਾਲ ਧੱਕੇ ਹੁੰਦੇ ਆ, ਬਹੁਤ ਵਾਰੀ ਬੇਇਨਸਾਫੀਆਂ ਹੁੰਦੀਆਂ ਸਰਕਾਰ ਵੱਲੋਂ, ਪੁਲਿਸ ਵੱਲੋਂ ਹੁੰਦੀਆਂ, ਹੋਰ ਸਰਕਾਰੀ ਤੰਤਰ ਵੱਲੋਂ ਹੁੰਦੀਆਂ, ਉਹਨਾਂ ਧੱਕਿਆਂ ਦੇ ਖਿਲਾਫ ਵੀ ਅਸੀਂ ਲੋਕਾਂ ਦੇ ਨਾਲ ਖੜਾਂਗੇ ਔਰ ਉਹਨਾਂ ਧੱਕਿਆਂ ਨੂੰ ਦੂਰ ਕਰਾਉਣ ਦਾ ਯਤਨ ਕਰਾਂਗੇ। ਵਿਕਾਸ ਕਰਨਾ ਤੇ ਲੋਕਾਂ ਦੇ ਅੰਗ ਸੰਗ ਰਹਿਣਾ, ਇਹ ਸਾਡਾ ਮੁੱਖ ਕੰਮ ਹੋਏਗਾ ਇਹਨਾਂ ਚੋਣਾਂ 'ਚੋਂ, ਜੇ ਸਾਡੇ ਸਾਥੀ ਜਿੱਤਦੇ ਆ ਔਰ ਸਾਥੀ, ਇਹ ਜ਼ਰੂਰੀ ਹੈ। ਲੇਕਿਨ ਇੱਕ ਗੱਲ ਦਾ ਧਿਆਨ ਰੱਖਿਆ ਜਾਣਾ ਚਾਹੀਦਾ ਆ ਵੀ ਭਾਜਪਾ ਨੇ ਐਲਾਨ ਕੀਤਾ ਹੈ, ਮੋਦੀ ਸਰਕਾਰ ਜਿਹੜਾ ਦਿੱਲੀ 'ਚ ਰਾਜ ਕਰਦੇ ਆ, ਵੀ ਉਹ ਪੰਜਾਬ ਦੀਆਂ ਸਾਰੀਆਂ ਸੀਟਾਂ ਤੇ ਚੋਣ ਲੜਨਗੇ। ਅਸਲ 'ਚ ਉਹ ਕਿਸੇ ਨਾ ਕਿਸੇ ਬਹਾਨੇ ਪੰਜਾਬ ਦੀ ਧਰਤੀ ਤੇ ਆਪਣੇ ਪੈਰ ਲੈਣੇ ਚਾਹੁੰਦੇ ਆ। ਉਹਨਾਂ ਦੇ ਪੈਰ ਲੱਗਣ ਦਾ ਮਾਇਨਾ ਆ ਮਨੂਵਾਦੀ ਢਾਂਚੇ ਦਾ ਵਿਕਸਿਤ ਹੋਣਾ। ਮਨੂਵਾਦੀ ਢਾਂਚੇ ਦਾ ਵਿਕਸਿਤ ਹੋਣ ਦਾ ਅਰਥ ਆ ਬਾਬੇ ਨਾਨਕ ਦੀ ਬਾਣੀ ਦਾ, ਗੁਰੂ ਸਾਹਿਬਾਨ ਦੀ ਬਾਣੀ ਦਾ, ਗੁਰੂ ਰਵਿਦਾਸ ਜੀ ਦੀ ਬਾਣੀ ਦਾ, ਕਬੀਰ ਜੀ ਦੀ ਬਾਣੀ ਦਾ, ਭਗਤ ਸਿੰਘ ਦੇ ਵਿਚਾਰਾਂ ਦਾ ਨਿਖੇਧ ਕਰਨਾ, ਕਿਉਂਕਿ ਮਨੂਵਾਦੀ ਵਿਚਾਰਧਾਰਾ ਇਹਨਾਂ ਸਾਰੀਆਂ ਵਿਚਾਰਧਾਰਾਵਾਂ ਦੇ ਉਲਟ ਆ। ਉਹ ਜਾਤ ਪਾਤ ਦਾ ਫੈਲਾਉਂਦੀਆਂ, ਉਹ ਧਰਮ ਦੇ ਨਾਂ ਤੇ ਫਿਰਕੂ ਭੜਕਾਅ ਪੈਦਾ ਕਰਦੀਆਂ ਲੋਕਾਂ ਵਿੱਚ, ਉਹ ਉਹਨਾਂ ਦਾ ਹਿੱਤ ਹੋ ਰਿਹਾ। ਇਸ ਲਈ ਬੀਜੇਪੀ ਯਤਨ ਕਰੇਗੀ ਇਹਨਾਂ ਚੋਣਾਂ 'ਚ ਵੀ ਉਹ ਮੋਦੀ ਦਾ ਪੱਤਾ ਖੇਲ ਕੇ ਪੈਸੇ ਦੇ ਜ਼ੋਰ ਦੇ ਨਾਲ ਡਰਾ ਕੇ ਲੋਕਾਂ ਨੂੰ ਆਪਣੇ ਪੈਰ ਪਸਾਰੇ। ਤੇ ਪਾਰਟੀ ਦਾ ਸਭ ਤੋਂ ਵੱਡਾ ਕੰਮ ਇਹ ਹੋਏਗਾ ਵੀ ਕਿਸੇ ਢੰਗ ਨਾਲ ਵੀ ਭਾਰਤੀ ਜਨਤਾ ਪਾਰਟੀ ਜਾਂ ਉਹਦੇ ਕਿਸੇ ਸਹਿਯੋਗੀ ਨੂੰ ਪੰਜਾਬ ਦੀ ਪਵਿੱਤਰ ਧਰਤੀ ਦੇ ਉੱਤੇ ਪੈਰ ਨਾ ਲਾਉਣ ਦਿੱਤੇ ਜਾਣ। ਇਹ ਸਾਡਾ ਪ੍ਰਮੁੱਖ ਨਿਸ਼ਾਨਾ ਹੋਏਗਾ। ਨਾਲ ਅਸੀਂ ਹੋਰ ਵੀ ਕਈ ਲੋਕ ਆ ਜਿਹੜੇ ਆਪਣੇ ਆਪ ਨੂੰ ਧਰਮ ਦੀ ਸੇਵਾ ਕਰਨਾ ਦੱਸਦੇ ਆ, ਪਰ ਉਹਨਾਂ ਦਾ ਏਜੰਡਾ ਬੀਜੇਪੀ ਵਾਲਾ ਹੀ ਆ। ਉਹ ਵੀ ਧਰਮ ਦਾ ਪੱਤਾ ਖੇਲ ਕੇ ਲੋਕਾਂ ਨੂੰ ਪਾੜਨ ਦਾ ਯਤਨ ਕਰਦੇ ਆ। ਸਾਡਾ ਯਤਨ ਹੋਏਗਾ ਕਿ ਅਜਿਹੇ ਲੋਕਾਂ ਦੀ ਪਛਾਣ ਵੀ ਕੀਤੀ ਜਾਵੇ। ਲੇਕਿਨ ਲਾਜ਼ਮੀ ਆ, ਅਸੀਂ ਇਹ ਪੰਜਾਬ ਦੇ ਲੋਕਾਂ ਨੂੰ ਇਹ ਵਾਅਦਾ ਕਰਨਾ ਹੈ, ਸਾਡੇ ਸਾਥੀਆਂ ਨੇ, ਅਸੀਂ ਪ੍ਰਚਾਰ ਕਰਾਂਗੇ ਇਸ ਗੱਲ ਦਾ ਕਿ ਅਸੀਂ ਪੰਜਾਬ ਦੇ ਹਿੱਤਾਂ ਲਈ ਔਰ ਪੰਜਾਬ ਦੇ ਵਿੱਚ ਘੱਟ ਗਿਣਤੀ ਲੋਕਾਂ ਦੇ, ਜਿਹੜੇ ਦੇਸ਼ ਵਿੱਚ ਘੱਟ ਗਿਣਤੀ ਆ, ਪੰਜਾਬੀ ਭਰਾ ਆ, ਉਹਨਾਂ ਦੇ ਹਿੱਤਾਂ ਦੀ ਰਾਖੀ ਲਈ, ਫੈਡਰਲ ਢਾਂਚੇ ਦੀ ਰਾਖੀ ਲਈ ਇਹ ਸਾਰੀਆਂ ਮੁੱਦਿਆਂ ਦੇ ਬਾਰੇ ਲੋਕਾਂ ਨੂੰ ਜਾਣਕਾਰ ਕਰਾਵਾਂਗੇ। ਇਸ ਅਦਾਰਿਆਂ ਨੇ ਮੁੱਦੇ ਹੱਲ ਨਹੀਂ ਕਰਨੇ, ਪਰ ਇਹਨਾਂ ਮੁੱਦਿਆਂ ਬਾਰੇ ਲੋਕਾਂ 'ਚ ਚੇਤਨਾ ਪੈਦਾ ਕਰਨੀ ਹੈ। ਤੋ ਇਸ ਲਈ ਅਸੀਂ ਇਹ ਚੋਣਾਂ 'ਚ ਜਦੋਂ ਲੜਾਂਗੇ ਅਸੀਂ, ਉਦੋਂ ਫਿਰ ਇਹ ਗੱਲਾਂ ਵੀ ਸਾਹਮਣੇ ਧਿਆਨ 'ਚ ਰੱਖਾਂਗੇ। ਇਸ ਲਈ ਮੈਂ ਪਾਰਟੀ ਵੱਲੋਂ ਇੱਕ ਹੋਰ ਵੀ ਗੱਲ ਦਾ ਧਿਆਨ ਰੱਖਿਆ ਜਾਏਗਾ। ਬਹੁਤ ਸਾਰੇ ਲੋਕੀ ਧਨਵਾਨ ਬਣ ਗਏ ਆ ਨਸ਼ਾ ਧੰਦਾ ਕਰਕੇ, ਉਹਨਾਂ ਨੇ ਸਾਡੇ ਬੱਚੇ ਤਬਾਹ ਕਰ ਦਿੱਤੇ ਆ ਔਰ ਉਹਨਾਂ ਦੀ ਬੜੀ ਮਿਲੀ ਭੁਗਤ ਆ ਪੁਲਿਸ ਨਾਲ ਤੇ ਸਰਕਾਰ ਨਾਲ। ਸਰਕਾਰੀ ਦਰਬਾਰੇ ਉਹਨਾਂ ਦਾ ਬਹੁਤ ਚੱਲਦੀ ਆ, ਉਹਨਾਂ ਦੇ ਕਹੇ ਤੇ ਝੂਠੇ ਕੇਸ ਬਣਦੇ ਆ, ਉਹਨਾਂ ਦੇ ਕਹੇ ਤੇ ਬੰਦਿਆਂ ਨੂੰ ਘਰੋਂ ਚੱਕ ਲੈ ਜਾਂਦੀ ਪੁਲਿਸ। ਜਿਹੜੇ ਇਦਾਂ ਦੇ ਲੋਕ ਆ, ਉਹਨਾਂ ਨੂੰ ਲੋਕਾਂ ਚੋਂ ਡਟ ਕੇ ਨਿਖੇੜਿਆ ਜਾਣਾ ਚਾਹੀਦਾ। ਕਿਸੇ ਕਿਸਮ ਦੀ ਇਹਨਾਂ ਦੇ ਨਾਲ ਲਿਹਾਜ਼ਦਾਰੀ, ਜਿਹੜੇ ਲੋਕਾਂ ਦੇ ਹਿੱਤਾਂ ਦੇ ਉਲਟ ਕੰਮ ਕਰਦੇ ਆ, ਉਹਨਾਂ ਦਾ ਡਟ ਕੇ ਲੋਕਾਂ ਨੂੰ ਤਿਆਰ ਕਰਨਾ ਚਾਹੀਦਾ ਵੀ ਮੁਕਾਬਲਾ ਕੀਤਾ ਜਾਵੇ। ਆ ਤਰਨਤਾਰਨ ਦੀ ਬਾਈ ਇਲੈਕਸ਼ਨ ਹੋਈ ਆ, ਇਹ ਇਲੈਕਸ਼ਨ ਇੱਕ ਕਿਸਮ ਦੀ ਉਧਾਲੀ ਗਈ ਆ ਰਾਜ ਕਰਦੀ ਧਿਰ ਵੱਲੋਂ। ਮਤਲਬ ਆਈ ਲੈਵਲ ਦੇ ਬੰਦੇ ਵੋਟਾਂ ਪਾ ਰਹੇ ਆ, ਲੋਕਾਂ ਨੂੰ ਤਿਆਰੀ ਕਰ ਰਹੇ ਆ, ਪੈਸੇ ਵੰਡੇ ਜਾ ਰਹੇ ਆ। ਜਿਹੜਾ ਪੈਸਾ ਕਰੋੜਾਂ ਰੁਪਈਏ ਆ ਭ੍ਰਿਸ਼ਟਾਚਾਰ ਰਾਹੀਂ ਕਮਾਇਆ, ਚਾਹੇ ਉਹ ਵੀ ਆਪ ਨੇ ਕਮਾਇਆ, ਚਾਹੇ ਭਾਜਪਾ ਨੇ ਕਮਾਇਆ, ਚਾਹੇ ਜਿਹੜੀਆਂ ਪਹਿਲੀਆਂ ਧਿਰਾਂ ਸੀ ਪਾਰਟੀਆਂ ਉਹਨਾਂ ਨੇ ਕਮਾਇਆ। ਮਤਲਬ ਕਹਿਣ ਤੋਂ ਵੀ ਇਹ ਜਿਹੜੇ ਲੋਕ ਆ, ਇਹਨਾਂ ਨੇ ਲੋਕਾਂ ਦਾ ਧਨ ਜਿਹੜਾ ਆ ਉਹ ਲੁੱਟਿਆ ਤੇ ਚੋਣਾਂ ਦੌਰਾਨ ਫਿਰ ਉਹ ਧਨ ਨੂੰ ਲੁਟਾਉਂਦੇ ਆ ਵੋਟਾਂ ਹਾਸਲ ਕਰਨ ਲਈ। ਉਹ ਫਿਰ ਬੱਚਿਆਂ ਨੂੰ ਨਸ਼ੇ ਵੀ ਵੰਡਦੇ ਆ। ਤੋ ਮੇਰਾ ਅਪੀਲ ਆ ਪੰਜਾਬੀ ਭਰਾਵਾਂ ਨੂੰ ਕਿ ਅਸੀਂ ਇੱਕ ਮੌਕਾ ਆ ਸਾਨੂੰ ਮਿਲਿਆ, ਭਾਵੇਂ ਮੌਕਾ ਬਹੁਤ ਥੋੜਾ ਆ, ਸਾਡੇ ਕੋਲ ਸਾਧਨਾਂ ਦੀ ਵੀ ਕਮੀ ਆ, ਲੇਕਿਨ ਅਸੀਂ ਆਪਣੇ ਸਿਧਾਂਤਾਂ ਦੇ ਆਧਾਰ ਦੇ ਉੱਤੇ ਅੱਜ ਮੈਂ ਸਮਝਦਾ ਵੀ ਹੋਰ ਵੀ ਜ਼ਰੂਰੀ ਬਣ ਗਿਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਦੇ ਮੌਕੇ ਦੇ ਉੱਤੇ ਅਸੀਂ ਪੰਜਾਬ ਦੀ ਧਰਤੀ ਤੇ ਇਹ ਗਰੰਟੀ ਕਰੀਏ ਵੀ ਜ਼ਬਰਦਸਤੀ ਧਰਮ ਦੀਆਂ ਤਬਦੀਲੀਆਂ ਕਰਨ ਵਾਲੇ, ਦੂਜੇ ਧਰਮਾਂ ਦੇ ਵਿਰੋਧ ਵਿੱਚ ਨਫ਼ਰਤ ਪੈਦਾ ਕਰਨ ਵਾਲੇ ਔਰ ਭਾਈ ਲਾਲੋ ਦੇ ਦੁਸ਼ਮਣੀ ਕਰਨ ਵਾਲੇ ਇਹ ਪੰਜਾਬ ਦੀ ਧਰਤੀ ਤੇ ਨਾ ਜਿੱਤ ਜਾਣ। ਤੇ ਜਿਹੜੇ ਲੋਕਾਂ ਦੇ ਹੱਕਾਂ ਲਈ ਲੜ ਰਹੇ ਹਾਂ ਅਸੀਂ, ਔਰ ਇਕੱਲੇ ਅਸੀਂ ਨਹੀਂ, ਹੋਰ ਬਹੁਤ ਸਾਰੀਆਂ ਸੰਸਥਾਵਾਂ ਲੜਦੀਆਂ, ਬਹੁਤ ਸਾਰੀਆਂ ਧਿਰਾਂ ਲੜਦੀਆਂ, ਖੱਬੇ ਪੱਖੀ ਧਿਰਾਂ ਆ, ਅਸੀਂ ਉਹਨਾਂ ਨੂੰ ਨਾਲ ਲੈ ਕੇ ਇਸ ਚੋਣ ਨੂੰ ਇੱਕ ਜਨਤਕ ਮੂਵਮੈਂਟ ਬਣਾਉਣੀ ਚਾਹੁੰਦੇ ਹਾਂ।
ਔਰ ਮੈਨੂੰ ਆਸ ਆ ਕਿ ਪੰਜਾਬ ਦੇ ਲੋਕ ਇਸ ਵਾਰ ਆਪਣੇ ਕੌੜੇ ਤਜਰਬਿਆਂ ਤੋਂ ਸਿੱਖਦੇ ਹੋਏ, ਇਸ ਵਾਰ ਚੋਣਾਂ ਦੇ ਦੌਰਾਨ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਅਗਾਂਹ ਵਧੂ ਲੋਕਾਂ ਨੂੰ, ਜਿਹੜੇ ਧਰਮਾਂ ਦੇ ਨਾਂ ਦੇ ਉੱਤੇ ਲੋਕਾਂ 'ਚ ਏਕਤਾ ਪੈਦਾ ਕਰਦੇ ਆ, ਦਫੇੜ ਨਹੀਂ ਪੈਦਾ ਕਰਦੇ, ਜਿਹੜੇ ਜਾਤੀ ਪਾਤੀ ਵਿਤਕਰੇ ਨਹੀਂ ਕਰਦੇ ਔਰ ਜਿਹੜੇ ਭ੍ਰਿਸ਼ਟਾਚਾਰ ਤੋਂ ਮੁਕਤ ਹੋ ਕੇ ਰਾਜਨੀਤੀ ਨੂੰ ਸੇਵਾ ਦਾ ਕੰਮ ਸਮਝਦੇ ਆ, ਉਹਨਾਂ ਨੂੰ ਜ਼ਰੂਰ ਤੁਸੀਂ ਐਤਕੀ ਆਪਣਾ ਸਮਰਥਨ ਦਿਓਗੇ ਤਾਂ ਕਿ ਪੰਜਾਬ ਦੇ ਵਿੱਚ ਇੱਕ ਮਜ਼ਬੂਤ ਕਿਰਤੀ ਲੋਕਾਂ ਦੀ ਲਹਿਰ ਖੜ੍ਹੀ ਕੀਤੀ ਜਾ ਸਕੇ।
ਜੀ, ਇੱਕ ਟਿੱਪਣੀ ਹੋਰ ਮੈਂ ਲੈਣੀ ਚਾਹਾਂਗਾ ਵੀ ਪੰਚਾਇਤ ਦੀਆਂ ਇਲੈਕਸ਼ਨਾਂ ਜਿਹੜੀਆਂ ਉਹ ਇੱਕ ਸਾਲ ਲਗਭਗ ਲੇਟ ਹੋਈਆਂ ਸੀਗੀਆਂ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੀ ਹੁਣ ਲਗਭਗ 2 ਸਾਲਾਂ ਤੋਂ ਲਟਕਦੀਆਂ ਆ ਰਹੀਆਂ। ਇਹ ਲੋਕਤੰਤਰ ਦੇ ਵਿੱਚ ਜਿਹੜਾ ਮੁੱਢਲਾ ਜਿਹੜਾ ਲੋਕਤੰਤਰ ਹੈ ਸਾਡਾ, ਉਹਦੇ ਨਾਲ ਜਿਹੜਾ ਮਜ਼ਾਕ ਕੀਤਾ ਗਿਆ ਪਹਿਲਾਂ ਵੀ ਤੇ ਹੁਣ ਵੀ, ਇਹਦੇ ਤੇ ਇੱਕ ਟਿੱਪਣੀ ਦੇ ਦਿਓ ਜੀ।
ਅਸਲ 'ਚ ਮੈਂ ਸਮਝਦਾ ਵੀ ਇਹ ਵੀ ਜਿਹੜਾ ਜੇ ਹਾਈ ਕੋਰਟ ਦਖਲ ਨਾ ਦਿੰਦੀ, ਸ਼ਾਇਦ ਇਹ ਚੋਣਾਂ ਨਾ ਹੀ ਹੁੰਦੀਆਂ। ਅਦਾਲਤੀ ਦਖਲ ਅੰਦਾਜ਼ੀ ਆ ਵੀ ਤੁਸੀਂ ਇਹ ਤੁਹਾਨੂੰ ਕਨਸਟੀਟਿਊਸ਼ਨ ਮਨਜ਼ੂਰ, ਤੁਹਾਨੂੰ ਮਜਬੂਰੀ ਹੈ, ਤੁਹਾਨੂੰ ਕਰਾਉਣੀਆਂ ਪੈਣੀਆਂ, ਕਿਉਂ ਨਹੀਂ ਕਰਾਉਂਦੇ ਤੁਸੀਂ? ਅਸਲ 'ਚ ਜਿਹੜੇ ਲੋਕ ਵਿਰੋਧੀ ਨੀਤੀਆਂ ਵਾਲੇ ਆ ਨਾ, ਉਹ ਲੋਕਾਂ ਤੋਂ ਲਗਾਤਾਰ ਦੂਰ ਹੁੰਦੇ ਜਾ ਰਹੇ ਆ। ਉਹ ਸਮਝਦੇ ਵੀ ਲੋਕਾਂ ਦੇ ਮੱਥੇ ਲੱਗਣਾ ਹੀ ਨਾ ਪਵੇ ਲੋਕਾਂ ਦਾ, ਜਦੋਂ ਫਿਰ ਮੌਕਾ ਲੱਗਦਾ ਹੀ ਆ, ਲੱਗਣਾ ਹੀ ਪੈਂਦਾ ਮਜਬੂਰੀ, ਫਿਰ ਉਹ ਧਨ ਦੀ ਦੁਰਵਰਤੋਂ ਕਰਦੇ ਆ ਤੇ ਮਸਲ ਪਾਵਰ ਦੀ ਕਰਦੇ ਆ। ਤੋ ਮੈਂ ਸਮਝਦਾ ਜਿੱਦਾਂ ਇਸ ਵੇਲੇ ਜਮਹੂਰੀਅਤ ਨਾਲ ਬਹੁਤ ਵੱਡਾ ਘੋਰ ਘਾਤ ਕੀਤਾ ਜਾ ਰਿਹਾ, ਜਿਹਦਾ ਪੈਸੇ ਦੇ ਜ਼ੋਰ ਨਾਲ, ਸਰਕਾਰੀ ਤੰਤਰ ਦੇ ਜ਼ੋਰ ਨਾਲ, ਔਰ ਮਖੌਲ ਬਣਾਤਾ ਗਿਆ SIR ਦੇ ਨਾਂ ਤੇ ਜੋ BJP centre 'ਚ ਕਰ ਰਹੀ ਹੈ। ਜਿੱਦਾਂ ਬਿਹਾਰ ਚੋਣਾਂ ਜਿੱਤਣ ਲਈ 10,000 ਰੁਪਈਆ ਇੱਕ ਔਰਤ ਨੂੰ ਦਿੱਤਾ ਆ, ਉਹਨਾਂ ਦੀ ਜ਼ਿੰਦਗੀ ਲੁੱਟ ਕੇ ਉਹਨਾਂ ਨੂੰ 10,000 ਰੁਪਈਆ ਦੇ ਕੇ ਵੋਟਾਂ ਖਰੀਦੀਆਂ ਜਾ ਰਹੀਆਂ। ਤੇ ਉਹੀ ਕੰਮ ਪੰਜਾਬ 'ਚ ਆਪ ਵਾਲੇ ਕਰ ਰਹੇ ਆ ਜੋ ਉਹਨਾਂ ਨੇ ਤਰਨਤਾਰਨ 'ਚ ਕੀਤਾ ਹੈ। ਤੋ ਮੈਂ ਸਮਝਦਾ ਕਿ ਜਿਉਂ-ਜਿਉਂ ਲੋਕਾਂ 'ਚ ਇਹਨਾਂ ਦਾ ਚਿਹਰਾ ਨੰਗਾ ਹੁੰਦਾ ਹੈ, ਲੋਕਾਂ ਨੂੰ ਦੂਰ ਰਹਿਣਾ ਚਾਹੁੰਦੇ ਤੇ ਜਿਹੜੀਆਂ ਜਮਹੂਰੀਅਤ ਦੀਆਂ ਬੁਨਿਆਦੀ ਸੰਸਥਾਵਾਂ ਆ ਉਹਨਾਂ ਨੂੰ ਤਬਾਹ ਕਰਨਾ ਚਾਹੁੰਦੇ ਆ। ਇਹਨੂੰ ਤਾਨਾਸ਼ਾਹੀ ਰੁਝਾਨ ਕਹਿੰਦੇ ਆ ਅਸੀਂ। ਇਸ ਲਈ ਇਹਦੀ ਰਾਖੀ ਕਰਨਾ ਵੀ ਸਾਡਾ ਫਰਜ਼ ਆ। ਇਸ ਲਈ ਲੋਕਾਂ ਨੂੰ ਨਿਰਭੈ ਹੋ ਕੇ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਸ਼ਰਾਬ ਦੇ ਦੂਜੇ ਵਰਤੋਂ ਤੋਂ ਔਰ ਬਿਨਾਂ ਇਹ ਸਮਝੇ ਤੋਂ ਵੀ ਸਾਨੂੰ ਕੋਈ ਕੁਛ ਡਰਾ ਕੇ ਲੈ ਜਾਵੇ ਵੋਟਾਂ, ਇਹ ਦੇਖਿਓ ਪੰਜਾਬੀਓ, ਇਹ ਤੁਹਾਡੇ ਸਵੈਮਾਨ ਦਾ ਮਸਲਾ ਆ। ਇਹਨਾਂ ਗੱਲਾਂ ਤੋਂ ਮੁਕਤ ਹੋ ਕੇ ਅਸੂਲਾਂ ਦੇ ਆਧਾਰ ਤੇ ਵੋਟਾਂ ਦਾ ਇਸਤੇਮਾਲ ਕਰਿਓ।
ਸ਼ੁਕਰੀਆ ਜੀ ਬਹੁਤ ਬਹੁਤ ਤੁਹਾਡਾ ਜੀ।
ਧੰਨਵਾਦ ਗਿੱਲ ਸਾਹਿਬ।
ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।